ਭਾਈ ਸਾਹਿਬ, bathinda ਹੀ ਹੈ ਇਹ?
ਹਾਂ, bathinda ਹੀ ਹੈ।
ਚਲੋ ਠੀਕ ਹੈ, ਠੀਕ ਹੈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ठीक है, okay.
Okay sir.
Thank you.
ਮੇਰਾ ਛਾਲਾ ਨਾ ਮੇਰੇ ਆਪਾਂ ਨਾ ਥੋੜਾ ਜਿਹਾ ਲੁੱਕ ਲੁਕਾ ਕੇ ਜਾਣਾ ਪੈਣਾ ਆਪਾਂ ਨੂੰ।
अच्छा।
ਪਤਾ ਕਿਉਂ?
क्यों?
ਪੁਲਿਸ ਹੀ ਬਹੁਤ ਮਗਰ ਲੱਗਿਆ, ਬਾਜਾਂ ਆਂਦੀ ਪਈ ਨਾ ਗੱਡੀ ਦੀਆਂ, ਕੂਕੂ ਕਰਤੇ ਫਿਰਦੀ ਹੈ ਲਾਲ ਬੱਤੀ ਵਾਲੀ।
अरे अन्ना पुलिस नहीं डरता।
ਉਹ ਅੰਨਾ ਤਾਂ ਨਹੀਂ ਡਰਦਾ, ਜਦੋਂ ਉਹਨੇ ਤੈਨੂੰ ਮਾਰਿਆ ਨਾ ਤੇਰੇ ਪੱਟੇ ਚਾੜੇ, ਫਿਰ ਤਾਂ ਤੈਨੂੰ ਅੰਨਾ ਹੀ ਕਰ ਦੇਣਗੇ ਜਮਾਂ ਹੀ।
अरे यहाँ पर मुंबई की पुलिस नहीं पकड़ सकी तो ये punjab के पुलिस क्या कर लेगा अन्ना का?
ਮੇਰੀ ਗੱਲ ਸੁਣੋ, ਛੁੱਟ ਲਾ ਤੇਰਾ ਤਾਮ ਜਾਮ ਤਾਂ ਹੁਣ ਆਪਾਂ ਚੇਂਜ ਕਰਵਾਇਆ ਸੀਗਾ, ਠੀਕ ਹੈ?
हाँ।
ਹੁਣ ਆਪਦੇ ਅਸਲੀ ਕੱਪੜਿਆਂ ਚ ਆ ਜੀ ਇੱਥੇ ਕਿਤੇ।
अरे मैंने तो अभी नहीं कपड़ा पहना ना, लोग पहचान ना ले अन्ना यहाँ क्या कर रहा है।
ਇਹ ਮੇਰੀ ਗੱਲ ਸੁਣ, ਇਹ ਹੈਗਾ bathinda ਸ਼ਹਿਰ, ਇਹ bathinda ਇਹ ਹੈਗਾ ਬੈਲੀਆਂ ਦਾ ਸ਼ਹਿਰ, ਠੀਕ ਹੈ?
bathinda. ठीक है। ठीक है।
ਇੱਥੇ ਮੈਨੂੰ ਪ੍ਰਧਾਨ ਜੀ ਨੇ ਭੇਜਿਆ, ਮੇਰੇ ਆਪਣੇ ਉਸਤਾਦ ਜੀ ਬੰਤ ਪ੍ਰਧਾਨ ਜੀ, ਠੀਕ ਹੈ?
उस्ताद जी ने भेजा। ठीक है।
ਉਹਨਾਂ ਨੇ ਕਿਹਾ ਤੂੰ ਇੱਥੇ ਰਹਿ, ਅੰਡਰਗਰਾਉਂਡ ਹੋ ਜਾ, ਬਠਿੰਡੇ ਰਹੇ। ਆਪਾਂ ਹੁਣ ਬਠਿੰਡੇ ਆ ਕੇ ਆਪਾਂ ਇੱਥੇ ਬਦਮਾਸ਼ੀ ਕਰਨੀ ਹੈ।
यहाँ पे नारियल पानी मिलेगा?
ਨਾਰੀਅਲ ਪਾਣੀ ਦੇਖ ਲੈਂਦੇ ਹਾਂ, ਤੈਨੂੰ ਪਿਆ ਦਾਂਗੇ। ਮੇਰਾ ਛਾਲਾ ਮਲੰਗ
नहीं तो मुंडी काट के मुंडी काट के पी लेगा।
ਮੁੰਡੀ ਕੱਟ ਦੇ ਆਪਾਂ ਪਿੱਛੇ ਦੀ।
अन्ना मेन विलन।
ਮੇਰਾ ਛਾਲਾ ਲੈਣ ਹੀ ਨਹੀਂ ਆਇਆ, ਕਿੱਥੇ ਗਿਆ ਉਹ ਮਲੰਗ? ਉਹ ਇੱਥੇ ਖੜ ਜਾ, ਕਿੱਥੇ ਗਿਆ ਉਹ?
ये अन्ना की बेइज्जती और संत की बेइज्जती हो रही है।
ਉਹ ਮੇਰਾ ਛਾਲਾ ਦੇਖਣ ਦਾ ਦੇ ਕਿੱਥੇ ਰਹਿ ਗਿਆ ਉਹ ਇੱਥੇ।
किसमें गाड़ी में आ रहा क्या?
ਮੇਰੇ ਛਾਲਿਆ ਹੌਲੀ ਬੋਲਿਆ, ਕਿੱਥੇ ਆਪਾਂ ਨੂੰ ਫੜ ਲੇ ਪੁਲਿਸ ਇੱਥੇ ਮਲੰਗਾ।
अरे कोई नहीं, अन्ना को कोई नहीं पकड़ सकता।
ਮਾੜਾ ਜਿਹਾ ਇੱਧਰ ਹੋ ਜਾ, ਉੱਲੇ ਹੋ ਜਾ,
इधर आ।
ਬੱਚ ਦੇ ਉੱਲੇ ਹੋ ਕੇ ਖੜ ਜਾ ਇੱਥੇ ਥੋੜਾ ਜਿਹਾ। ਤੈਨੂੰ ਕੀ ਪਤਾ, ਤੈਨੂੰ ਪਤਾ ਨਹੀਂ punjab ਦਾ। punjab ਪੁਲਿਸ ਪਤਾ ਕਿੱਡੀ ਉਹ ਬੰਦੇ ਚੱਕੀ ਜਾਂਦੀ ਆ ਦਬਾ ਦਬ, ਬੈਲੀਆਂ ਨੂੰ ਤਾਂ ਹੀ ਥਾਂ ਥਾਂ ਤੇ ਛੁੱਟੀ ਜਾਂਦੀ ਆ।
अच्छा, मैं पहली बार punjab में आया।
ਤੈਨੂੰ ਘੁਮਾਉਂਦੇ ਫਿਰ punjab, ਦਿਖਾਉਂਦੇ ਤੈਨੂੰ punjab ਦਾ ਰੁਤਬਾ ਕੀ ਹੁੰਦਾ ਹੈ।
ए, ठीक है।
ਤਾਂ ਇੱਥੇ ਤਾਂ ਆਪਾਂ ਕਰਦ ਠਾ ਦਾਂਗੇ, ਬਰੋਲੇ ਠਾ ਦਾਂਗੇ ਆਪਾਂ ਇੱਥੇ।
बरोले क्या था बरोले?
ਬਰੋਲੇ ਤੈਨੂੰ ਦੱਸ ਦਾਂਗੇ ਕੀ ਹੁੰਦਾ ਹੈ। ਮੇਰਾ ਛਾਲਾ ਮਲੰਗ ਜੀ ਨੂੰ ਤਾਂ ਘੰਟਾ ਹੋ ਗਿਆ ਫੋਨ ਕੀਤੇ, ਆਇਆ ਨੀਗਾ।
अन्ना का भी सांस चढ़ गया।
ਸਾਹ ਤਾਂ ਛਾਲਾ ਮੇਰਾ ਵੀ ਫੁੱਲਿਆ ਪਿਆ ਵਾਧੂ। ਮੇਰਾ ਛਾਲਾ ਪਾਣੀ ਵੀ ਨਹੀਂ ਹੈਗਾ ਕਿਤੇ, ਪਾਣੀ ਪੂਣੀ ਪੀ ਲਈਏ ਕੋਈ ਛੱਕੜ। ਅੰਨਾ
संत संत प्रधान उसको फोन लगाए ना,
ਮੇਰੀ ਗੱਲ ਤਾਂ ਸੁਣ, ਇੱਥੇ ਬਹਿ ਕੇ ਆਪਾਂ ਦਮ ਲੈ ਲਈ ਥੋੜਾ ਜਿਹਾ।
उसको फोन लगाओ, फोन।
ਆਏ ਬਹਿ ਜਾ, ਬਹਿ ਜਾ ਅੰਨਾ।
आह,
ਮੇਰੀ ਗੱਲ ਸੁਣ, ਧਿਆਨ ਧਿਆਨ ਰੱਖੀ ਇੱਥੇ ਕਿਤੇ ਪੁਲਿਸ ਪਲਸ ਆ ਜੇ ਕੋਈ। ਹਲੇ ਆਪਾਂ ਰੋਡ ਦੇ ਵਿੱਚ ਵਿਚਾਲੇ ਬਹਿ ਗਏ ਆਪਾਂ।
अरे मैंने बोला ना, अन्ना पहली बार punjab में आया।
ਤੈਨੂੰ ਆਪਾਂ ਇੱਥੇ ਐਸ਼ ਕਰਾਵਾਂਗੇ, ਤੂੰ ਦੇਖੀ ਇੱਥੇ ਤੈਨੂੰ ਦੇਸੀ ਘਿਓ ਖਵਾਉਂਦਾ ਮੈਂ, ਤਕੜਾ ਕਰ ਦੂੰ ਤੈਨੂੰ, ਮੇਰੇ ਵਾਂਗੂ ਬੋਡੀ ਬਣਾ ਦੂੰ ਤੇਰੀ ਮੇਰੇ ਵਰਗੀ।
प्रधान ये लोग क्यों देख रहे हैं, ऐसा क्यों देखता है?
ਓਏ ਫਿਰ ਪ੍ਰਧਾਨ ਦੀ ਚਲਦੀ ਬਹੁਤ ਹੈ, ਇਹ ਤਾਂ ਤਾਂ ਦੇਖਦੇ ਆ ਪ੍ਰਧਾਨ ਸਾਹਿਬ ਨੂੰ।
अच्छा,
ਤੈਨੂੰ ਕੀ ਪਤਾ, ਮੇਰੇ ਉਸਤਾਦ ਜੀ ਦੀ ਹੈ ਜਿਹੜੇ ਸੰਤ ਪ੍ਰਧਾਨ ਕਾਲੇ ਦੋਨੇ ਨੇ ਮਿਰਜ਼ਾਪੁਰ ਦੇ, ਉਹਨਾਂ ਦੀ ਤਾਂ ਕਾਪੀ ਹੈ ਨਾ ਮੈਂ, ਤਾਂ ਤਾਂ ਦੇਖਿਆ ਮੈਨੂੰ ਉਹ।
हाँ हाँ, अच्छा,
ਇਸੇ ਕਰਕੇ ਤਾਂ ਚੜਾਈ ਹੈ ਤੇਰੇ ਯਾਰ ਦੀ।
संत प्रधान की चढ़ाई।
ਦੇਖੀ ਚੱਲ, ਅੱਗੇ ਆਪਾਂ ਹੋਰ ਚੜਾਈ ਕਰਕੇ ਦਿਖਾਵਾਂਗੇ ਤੈਨੂੰ ਇੱਥੇ।
आए,
ਆਪਾਂ ਸਾਰਾ bathinda ਮੁੰਡੇ ਕੀ ਆਪਾਂ ਤਾਂ ਗਰਦਨਾਂ ਕੇ ਸਾਰਾ ਕੁਝ ਲੀਵਰ ਲੂਬਰ ਦਿਲ ਦੁਲ ਸਾਰਾ ਕੁਝ ਕੱਟ ਕੇ ਸੁੱਟ ਦਾਂਗੇ ਲੋਕਾਂ ਦਾ।
जब मुंडी काटेंगे, मुंडी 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 काटेंगे। मैंने अपना गेटअप चेंज किया, लोगों को पहचान ना आए क्या ये अन्ना है।
ਤਾਂ ਗੈਟਅਪ ਤਾਂ ਤਾਂ ਹੀ ਤਾਂ ਤੇਰਾ ਚੇਂਜ ਕਰਾਇਆ ਕਿਤੇ ਆਪਾਂ ਨੂੰ ਕੋਈ ਪਛਾਣ ਨਾ ਲੱਭੇ ਇੱਥੇ।
हाँ
ਮੇਰਾ ਸਾਲਾ ਮਲੰਗ ਮੇਰਾ ਤਾਂ ਫੋਨ ਹੀ ਨਹੀਂ ਚੱਕਦਾ ਪਿਆ, ਨਾਲੇ ਫੋਨ ਵੀ ਚੱਕੂਗਾ।
प्रधान, आपका फोन कहाँ पे है?
ਫੋਨ ਤਾਂ ਮੇਰਾ ਬੰਦ ਹੋਇਆ ਪਿਆ, ਆਈਫੋਨ ਉਹ ਨਹੀਂ ਹੈਗਾ ਅਠਾਰਾਂ ਪ੍ਰੋ।
और वो लड़का आ रहा, वो लड़का आ रहा, उसका फोन पे बात कर ले।
ਹੈਲੋ, ਗੱਲ ਤਾਂ ਸੁਣ ਮੇਰੀ, ਤੇਰਾ ਫੋਨ ਤੇ ਥੋੜੀ ਫੋਨ ਤੇ ਫੋਨ ਕਰਨਾ ਸੀ,
क्या हुआ? हाँ, क्यों? ਅੱਛਾ,
ਜਲਦੀ ਫੜਾ ਮਲੰਗਾ।
ये फोन पे बात करना।
ਛੇਤੀ ਗੱਲ ਕਰੀ, ਛੇਤੀ।
अरे रिश्तेदार को फोन करना।
ਮੇਰੇ ਛਾਲੇ ਦਾ ਨੰਬਰ ਕੀ ਸੀਗਾ?
ਕੋਈ ਨਾ, ਕੋਈ ਨਾ, ਕਰ ਲੈ।
ਨੰਬਰ ਤਾਂ ਯਾਦ ਕਰ ਲੈਂਦੋ। ਅੰਨਾ ਕੀ ਨੰਬਰ ਸੀਗਾ ਉਹਦਾ, ਤੂੰ ਦੇਖਿਆ ਸੀਗਾ?
ਉਹਦਾ ਨੰਬਰ एट सेवन।
ਅੱਠ ਅੱਠ ਪੰਜਾਬੀ ਚ ਬੋਲ ਲੈ ਮਲੰਗਾ ਮੈਨੂੰ।
अरे मुझको पंजाबी नहीं आता ना। एट एट नंबर मिला है eight seven seven eight seven eight.
ਤੂੰ ਮਿਲਾ ਕੇ ਦੇ। ਹੈਲੋ, ਨੰਬਰ ਯਾਦ ਹੈ।
हाँ ये नंबर है। रिंग जा रहा है क्या?
ਜਾਂਦੀ ਹੈ, ਚੁੱਪ ਤਾਂ ਕਰ ਜਾ ਤੂੰ ਤਾਂ, ਮੈਂ ਤੇਰੇ ਛਾਲੇ ਦੇ ਟਿੰਡੀ ਟਿੰਡ ਕੁੱਟੂ ਮਲੰਗ ਦੀ।
अरे बेइज्जती अन्ना का।
ਹੈਲੋ, ਉਹ ਮੇਰੇ ਛਾਲਾ ਮਲੰਗਾ ਕਿੱਥੇ ਰਹਿ ਗਿਆ? ਮੈਂ ਤਾਂ ਇੱਥੇ ਬੈਠਾ ਪਿਆ, ਮੇਰੇ ਤਾਂ ਦਮ ਚੜ ਗਿਆ। ਮੈਨੇ ਤਾਂ ਅੰਨਾ ਨੂੰ ਤੂੰ ਛਾਲਾ ਬੇਇੱਜ਼ਤੀ ਕਰਾਈ ਜਾਂਦਾ ਮੇਰੀ। ਤੈਨੂੰ ਸ਼ਰਮ ਸ਼ਰਮ ਨਹੀਂ ਆਉਂਦੀ ਤੈਨੂੰ? ਮੇਰੇ ਛਾਲਿਆ ਅਸੀਂ ਤਾਂ ਉਹ ਜਿੱਥੇ ਪੰਪ 'ਚ ਤੇਲ ਚ ਪੈਂਦਾ, ਜਿੱਥੇ ਗੱਡੀਆਂ 'ਚ, ਉੱਥੇ ਖੜੇ ਅਸੀਂ ਤਾਂ ਬੈਠੇ ਆ।
अरे उसको बोलो अन्ना पहली बार punjab में आया, उसकी बेइज्जती हो रही है।
ਮੇਰਾ ਛਾਲਾ ਮੇਰਾ ਦੋਸਤ ਆਇਆ, ਮੇਰਾ ਬੈਸਟ ਫਰੈਂਡ ਆਇਆ ਉਹ ਅੰਨਾ। ਉਹ ਮੇਰਾ ਛਾਲਾ ਉਹ ਤਾਂ ਸਾਊਥ ਦਾ, ਉਹ ਉਹ ਤਾਂ ਨਾਰੀਅਲ ਪਾਣੀ ਪੀਂਦਾ, ਉਹਦੇ ਵਾਸਤੇ ਨਾਰੀਅਲ ਪਾਣੀ ਰੱਖਦੀ ਬਹੁਤ ਸਾਰੇ। ਆਹੋ, ਐ ਕਰੀ, ਮੇਰੀ ਗੱਲ ਸੁਣ, ਨਾਰੀਅਲ ਪਾਣੀ ਦਾ ਟਰੱਕ ਛੁਟਾ ਲਈ ਘਰੇ। ਉਹ ਮੇਰਾ ਛਾਲਾ ਨਾਰੀਅਲ ਪਾਣੀ ਪੀਂਦਾ ਮਲੰਗ, ਉਹ ਗੰਜਾ ਜਿਹਾ ਛਾਲਾ, ਉਹ ਉਹ ਨਹੀਂ ਵੱਢਦੇ, ਉਹ ਮੁਰਗੇ ਚ ਵੱਢਦੇ ਜਿਹਦੇ ਨਾਲ ਬੱਕਰੇ ਚ ਵੱਢਦੇ ਜਿਹਦੇ ਨਾਲ ਉਹ ਕੱਪਾ ਜਾ ਮੇਰਾ ਛਾਲਾ ਉਹ ਰੱਖੀ ਫਿਰਦਾ ਹੈ।
मुंडी मुंडी काट देते हैं बाबे।
ਆਹੋ, ਹੁਣ ਤੂੰ ਕਿ- ਕਿੰਨੀ ਕੁ ਦੇਰ ਚ ਆਏਗਾ ਹੁਣ ਤੂੰ? ਮੇਰੇ ਛਾਲਾ ਸਾਨੂੰ ਤਾਂ ਦੋ ਘੰਟੇ ਹੋ ਗਏ ਇੱਥੇ ਬੈਠੇ ਨੂੰ। ਇਹ ਗੱਲ ਤਾਂ ਸੁਣ ਫੇਰ ਪੁੱਤਾ, ਉਹ ਖੜ ਜਾ ਮੇਰੇ ਛਾਲਾ
ਉਹ ਛੇਤੀ ਮੇਰਾ ਫੋਨ ਦੇ ਦੇ ਹੁਣ ਤਾਂ, ਕਿੰਨਾ ਟਾਈਮ ਹੋ ਗਿਆ ਤੈਨੂੰ?
अब रुक जा, बात कर लें
ਮਲੰਗਾ ਇੱਥੇ।
ਮੈਂ ਕੰਮ ਜਾ ਕੇ ਆਣਾ ਯਾਰ।
दे। अरे चलेगा ना।
ਉਹ ਹੈਲੋ, ਜਲਦੀ ਆ ਜਾ, ਮੇਰੇ ਗੱਲ ਕਦੋਂ ਕਰਨਾ ਫਿਰ?
ਤੂੰ ਤਾਂ ਤੂੰ ਤਾਂ ਬਗਾਰੀ ਪਾਦੀ ਮੇਰੇ ਤੇ।
ਕਿਹੜਾ ਜੀਤ ਰੋਡ ਇੱਥੇ? ਉਹ ਮਲੰਗਾ ਇੱਥੇ ਜੀਤ ਰੋਡ ਕਿਹੜਾ ਹੈ?
ਹੈਗਾ ਹੈਗਾ, ਤੂੰ ਮੇਰਾ ਫੋਨ ਦੇ ਯਾਰ, ਮੈਨੂੰ ਕੀ ਪਤਾ।
ਸਾਨੂੰ ਛੱਡ ਕੇ ਆ। ਤੇਰੇ ਕੋਲ ਮੋ- ਮੋਟਰਸਾਈਕਲ ਹੈਗਾ? ਮੋਟਰਸਾਈਕਲ ਤੇ ਫਿਰ ਲੈ ਕੇ ਆ ਫਿਰ ਉਹਨੂੰ।
ਮੇਰੇ ਕੋਲ ਹੈ ਨਹੀਂ ਮੋਟਰਸਾਈਕਲ, ਮੈਂ ਕੋਲ ਲੈ ਕੇ ਆਵਾਂ?
ਤੇ ਤੂੰ ਲੈ ਕੇ ਆਏਂਗਾ, ਸਾਨੂੰ ਹੋਰ ਕੌਣ ਛੱਡ ਕੇ ਆਊਗਾ?
पर अन, अन्ना अब साउथ में
ਮੈਂ ਕਿਹੜਾ ਤੈਨੂੰ ਜਾਣਦਾ ਕੋਈ, ਤੂੰ ਮੇਰਾ ਫੋਨ ਲੈ ਕੇ ਆਇਆ।
ਮੈਂ ਮੇਰੇ ਛਾਲੇ ਦਾ ਫੋਨ ਰੱਖ ਲੈਣਾ ਮੈਂ।
होता, साउथ में होता ना।
ਉਹ ਤੂੰ ਮੇਰਾ ਫੋਨ ਦੇ ਓਏ,
ਮੇਰੇ ਛ- ਮਲੰਗਾ ਜਾਂ ਤੂੰ ਲੈ ਕੇ ਆ ਮੋਟਰਸਾਈਕਲ ਲੈ ਕੇ ਆ ਤੂੰ ਜਾ ਕੇ
अरे अन्ना को गुस्सा आ गया, अन्ना को गुस्सा आ गया, मुंडी काट देगा।
ਮੈਂ ਥੋੜਾ ਤੈਨੂੰ ਜਾਣਦਾ। ਉਹ ਤੂੰ ਮੇਰਾ ਫੋਨ ਦੇ, ਫੋਨ ਮੇਰਾ।
ਮੋਟਰਸਾਈਕਲ ਲੈ ਕੇ ਆ ਮੇਰੇ ਵਾਸਤੇ। ਤੂੰ ਆ ਲੈ ਲੇਗਾ ਫੋਨ ਫਿਰ ਆਪਦਾ।
ਚੱਲ ਮੈਂ ਕੰਮ ਜਾ ਕੇ ਆਣਾ ਹੈ।
अरे अन्ना को गुस्सा आ रहा।
ਮੈਂ ਲਾਤਾਂ ਮਾਰੂ ਸਾਲੇ ਦੇ।
ਆ ਲੋ ਤੁਹਾਡਾ ਫੋਨ ਫਿਰ ਲੈ ਲਓ ਭਾਈ, ਲੈ ਜਾਓ।
अन्ना प्रधान की बेइज्जती तेरे को ये बोल गया।
ਕਿਆ ਉਹ ਤਾਂ ਕੱਲਾ ਸੀਗਾ ਤਾਂ ਨੂੰ ਬਖਸ਼ਤਾ, ਪ੍ਰਧਾਨ ਤਾਂ ਦਸ ਦਸ ਨੂੰ ਕੱਲਾ ਸਾਂਭ ਲੈਂਦਾ।
अरे मैं तो सके मुंडी काट देता मुंडी।
ਮੁੰਡੀ ਤਾਂ ਆਪਾਂ ਕੱਟ ਦਾਂਗੇ ਫਿਰ। ਮੇਰੀ ਗੱਲ ਸੁਣ ਨਾ, ਆਪਾਂ ਜਾਈਏ ਕਿੱਥੇ? ਜੀਤ ਰੋਡ ਜਾਣਾ ਆਪਾਂ। ਕਿਹੜਾ ਜੀਤ ਰੋਡ ਇੱਥੇ? ਮੇਰਾ ਛਾਲਾ ਮਲੰਗ ਜਿਹਨੇ ਤਾਂ ਤਰਾ ਤਰਾ ਮੇਰੇ ਤਾਂ ਚੱਪਣੀ ਹਿਲਾਤੀ,
अन्ना का सांस घुट रहा है।
ਸਾਰਾ ਜੀਤ ਰੋਡ ਘੁਮਾਤਾ ਮੇਰੇ ਛਾਲੇ ਮਲੰਗ ਨੇ।
अरे इस कपड़े को उतार दूं क्या?
ਮੇਰੇ ਛਾਲਾ ਮਲੰਗਾ ਜਾਂ ਇਹਨੂੰ ਤਾਂ ਤਾਰ ਦੇ ਛਾਂਟ ਕੁੱਟ ਗਿਆ ਤਾਂ ਤੈਨੂੰ ਕਿੱਥੇ ਮੋਢੇ ਤੇ ਚੱਕ ਕੇ ਲੈ ਕੇ ਜਾਊਂ, ਛਾਲੇ ਮਰ ਜਾਏਗਾ ਤੂੰ।
जा, अब तो कोई नहीं पहचानता ना यहाँ पे।
ਉਹ ਇੱਥੇ ਨਹੀਂ ਕੋਈ ਪਛਾਣਦਾ, ਇੱਥੇ ਤਾਂ ਅੰਡਰਗਰਾਉਂਡ ਹੋ ਗਿਆ ਆਪਾਂ। ਤਾਰ ਇਹਨੂੰ।
अन्ना मेन विलन।
ਮੇਰਾ ਮੇਰਾ ਛਾਲਾ ਮਲੰਗ ਜਾਂ ਮੇਰੀ ਗੱਲ ਸੁਣ, ਇੱਥੇ ਗੱਡੀਆਂ ਗੁੱਡੀਆਂ ਤਾਂ ਬਹੁਤ ਖੜੀਆਂ ਅੰਨਾ, ਤੇਰੇ ਕੋਲ ਹੁਨਰ ਜਾਂ ਤਾਂ ਹੈ ਕਿ ਚਾਬੀ ਲਾਣ ਵਾਲਾ।
अभी अभी कर लेंगे गाड़ी। ये कौन है रे?
ਮੇਰਾ ਛਾਲਾ ਮਲੰਗ, ਅੱਛੀ ਛਾਲਾ ਸਾਰਾ ਜੀਤ ਰੋਡ ਗਾਇਆ ਏ ਹੈ।
ਤੇ ਤੈਨੂੰ ਖੜੀ ਦਾ ਨਹੀਂ ਸੀ ਤੈਨੂੰ ਉੱਥੇ ਕਰੀ ਬੰਨਾ ਹੀ।
ਖੜੀ ਦਾ ਨਹੀਂ ਚੀਗਾ ਛਾਲਾ, ਅਸੀਂ ਤਾਂ ਫੋਨ ਤੇ ਫੋਨ ਕਰੀ ਜਾਂਦੇ ਤੈਨੂੰ, ਸਾਲਾ ਪੰਪ ਤੇ ਖੜਾ ਕੇ ਫਿਰ ਕਹਿੰਦਾ ਜੀਤ ਰੋਡ ਤੇ ਜਾਓ।
ਤੇ ਤੂੰ-
ਸਾਰਾ ਜੀਤ ਰੋਡ ਗਾ ਕੇ ਅੱਛੀ ਤਾਂ ਪੈਦਲ ਨੂੰ ਆ ਗਏ ਇੱਥੇ।
ਤੇ ਦੋ ਮਿੰਟ ਰੁਕ ਜਾਂਦੇ, ਮੌਤ ਪੈਂਦੀ ਸੀ ਤੈਨੂੰ ਉੱਥੇ।
ਮੌਤ ਪੈਂਦੀ ਸੀ ਮੇਰਾ ਛਾਲਾ। ਚੱਲ ਹੁਣ ਲੈ ਕੇ ਚੱਲ ਮੈਨੂੰ ਘਰੇ।
ਤੂੰ ਤੁਰ ਕੇ ਕਿਵੇਂ ਆ ਗਿਆ ਇੰਨੀ ਦੂਰ, ਪਹਿਲਾਂ ਮੈਨੂੰ ਐਂ ਦੱਸ।
अरे अन्ना को ये घड़ीस घड़ीस के लेकर आया।
ਮੇਰੇ ਮੇਰੇ ਛਾਲੇ ਮਲੰਗਾ ਸਾਡੇ ਪਿੱਛੇ ਤਾਂ ਪੁਲਿਸ ਪਈ, ਅੱਛੀ ਤਾਂ ਡਰਦੇ ਡਰਦੇ ਇੱਥੇ ਤੱਕ ਪਹੁੰਚੇ ਆ।
ਉਹ ਜਾਣ ਤੈਨੂੰ ਮਲੰਗ ਨੂੰ, ਚੱਲ ਬੈਠ, ਵੱਡਾ ਪੁਲਿਸ ਵਾਲਾ।
ਚੱਲ ਮੇਰਾ ਛਾਲਾ ਮਲੰਗਾ, ਤੈਨੂੰ ਘਰੇ ਦੱਸਦਾ ਜਾ ਕੇ ਮੈਂ।
अरे तू तो बोल रहा गाड़ी आएगा।
ਅਰੇ ਦੋ ਮਿੰਟ ਰੁਕ ਜਾ, ਫੋਨ ਤੇ ਫੋਨ, ਫੋਨ ਤੇ ਫੋਨ, ਫੋਨ ਤੇ, ਦੋ ਮਿੰਟ ਬੰਦਾ ਰੁਕ ਜੇ।
ਤੇ ਮੇਰਾ ਛਾਲਾ ਮਲੰਗਾ ਗੱਡੀ ਆ ਇਹ, ਅੰਨਾ ਛਾਲਾ ਗੰਜਾ ਆ ਕਾਲਾ ਜਾ ਕਰਦਾ ਕੀ ਆ।
अरे तेरे गा, गाड़ी का निकालता तू मेरे को, मेरे का रंग काला ऐसा काला नहीं हुआ, मैं
ਬੰਦੇ ਨੇ ਸੌ ਕੰਮ ਕਰਨੇ ਹੁੰਦੇ ਆ,
ਤੇ ਤਾਂ ਸਾਲਾ ਤੈਨੂੰ ਪ੍ਰਧਾਨ ਨਾਲੋਂ ਕੋਈ ਕੰਮ ਕੀ ਮਹਿੰਗਾ ਮਹਿੰਗਾ ਹੋ ਗਿਆ ਤੈਨੂੰ?
नारियल बेच बेच के काला हुआ।
ਉਹ ਕੰਮ ਨਾ ਕਰਾਂ ਹੁਣ ਮੈਂ ਆਪਦੇ?
ਕੰਮ ਨਾ ਕਰ, ਚੱਲ ਬੈਠ ਓਏ,
ਤੂੰ ਤਾਂ ਵਿਹਲਾ ਹੈਗਾ, ਕਦੇ ਕਿੱਧਰ ਟੱਪ ਜਾਂਦਾ ਕੋਲੇ ਕਰਦਾ, ਕਦੇ ਕਿੱਧਰ ਵਗ ਜਾਂਦਾ ਹੈਗਾ।
ਬੈਠ ਜਾ ਗੰਜਾ ਜਾ। ਮੇਰੇ ਛਾਲਾ ਤੂੰ ਘਰੇ ਚੱਲ, ਤੇਰੇ
नारियल पानी जरूर ले लेना, नारियल पानी।
ਇਹ ਕਿੱਥੋਂ ਲਿਆਂਦਾ ਗਾ ਨਾਲ?
ਘਰੇ ਚੱਲ, ਤੈਨੂੰ ਘਰੇ ਤੋਰ।
अन्ना का
ਪਹਿਲਾਂ ਐਂ ਦੱਸ, ਇਹ ਕਿੱਥੋਂ ਲਿਆਂਦਾ ਹੈਗਾ?
ਤਾਂ ਮੇਰਾ ਦੋਸਤ ਹੈ ਇਹ,
तामिल तामिल
ਹੈ
ਇਹ ਤਾਂ ਤਾਮਿਲ ਦਾ ਦੋਸਤ ਹੈ ਮੇਰਾ ਇਹ।
जाकर बताओ।
ਮੇਰਾ ਛਾਲੇ ਉਹ ਨਹੀਂ ਵੱਢਦੇ ਨਾਰੀਅਲ ਚ।
ਉਹੀ ਭੈਣ, ਤੇਰਾ ਖਰਚਾ ਤਾਂ ਲੋੜ ਨਹੀਂ ਹੁੰਦਾ, ਹੁਣ ਇਹਦਾ ਕਿੱਥੋਂ ਚੱਕਾਂਗੇ ਯਾਰ, ਉਹੀ ਮਰੀ ਜਾਂਦਾ।
ਤੈਨੂੰ ਪਵਾਨਾ ਤੈਨੂੰ ਖਾਤੇ 'ਚ ਪੰਜ ਲੱਖ ਰੁਪਿਆ।
ਉਹ ਆਉਣਾ ਖਾਤੇ ਚੋਂ।
ਮੇਰਾ ਛਾਲਾ ਮਲੰਗ
प्रधान कितनी दूर लेके जाएगा ये?
ਬਸ ਆ ਗਿਆ ਹੁਣ।
ਓਏ ਆ ਗਏ, ਬਸ ਆ ਗਏ ਯਾਰ।
ਤੈਨੂੰ ਅੱਧੀ ਕਿੱਡੀ ਕੀ ਕਾਲੀ ਹੋ ਗਈ ਤੇਰੇ। ਮੇਰਾ ਛਾਲਾ ਮਲੰਗ,
यहाँ का एरिया अच्छा है।
ਏਰੀਆ ਤਾਂ ਤੁਹਾਡੇ ਨਾਲ ਤਾਂ ਬਹੁਤ ਵਧੀਆ ਹੈਗਾ। ਉਹ ਮੇਰੀ ਗੱਲ ਸੁਣ ਸੰਤ, ਉਰੇ ਆ। ਉਹ ਦੋ ਸੌ ਰੁਪਏ ਤਾਂ ਦੇ ਦੇ ਯਾਰ।
ਮੇਰੇ ਛਾਲਾ ਮਲੰਗਾ, ਮੇਰੇ ਤੋਂ ਕਿੱਥੇ ਦੋ ਸੌ ਰੁਪਏ ਭਾਲਦਾ?
ਤੇ ਤੇਲ ਵੀ ਪਵਾਉਣਾ, ਰਿਚਾਰਜ ਵੀ ਕਰਾਉਣਾ ਫੋਨ ਦਾ।
ਪੈਸੇ ਪੁੱਛੇ ਹੈ ਨਹੀਂ ਛਾਲਾ, ਅਸੀਂ ਤਾਂ ਲੋਕਾਂ ਤੋਂ ਮੰਗਦੇ ਆ, ਅਸੀਂ ਤਾਂ ਫਰੋਤੀ ਲੈਂਦੇ ਵੱਡੀਆਂ ਵੱਡੀਆਂ।
ਆਇਆ ਓਏ ਵੱਡਾ ਬੈਲੀ ਆਇਆ। ਤੂੰ ਯਾਰ ਐਂ ਕਾਹਤੋਂ ਹੈਗਾ? ਹੈਂ?
ਮੇਰੀ ਗੱਲ ਸੁਣ ਪਹਿਲਾਂ, ਤੂੰ ਅੰਨਾ ਦੇ ਪੈਰੀ ਹੱਥ ਲਾਏ,
ਹਾਂ
हाँ, अन्ने का पैरी हाथ लगाया।
ਹਾਂ ਲੈ ਆ। ਹਾਂ
ਮੇਰੇ ਕਾਹਤੋਂ ਨਹੀਂ ਲਾਏ ਤੂੰ?
ਤੂੰ ਡੀਸੀ ਲੱਗਿਆ ਗਾ, ਆਇਆ ਅੰਦਰ ਆਇਆ।
ਪਹਿਲਾਂ ਪੈਰੀ ਹੱਥ ਲਾ, ਫਿਰ ਅੰਦਰ ਜਾਊਗਾ।
ਓਏ ਯਾਰ ਆਇਆ ਯਾਰ, ਚੱਲ ਅੰਦਰ ਆ, ਉਹੀ ਨਾ ਭਕਾਈ ਮਾਰੀ ਆਏਗਾ, ਚੱਲ।
ਮੇਰਾ ਛਾਲਾ ਮਲੰਗਾ, ਤੂੰ ਤਾਂ ਪਿਆਰ ਨਾਲ ਕਹਿ ਰਿਹਾ ਤਾਂ ਚੱਲਿਆ ਮੈਂ।
ਇਹ ਤਾਂ ਤੇਰਾ ਪਿਆਰ ਹੈ ਤਾਂ ਨਹੀਂ ਤੈਨੂੰ ਕੁਛ ਕਹਿੰਦਾ ਮੈਂ।
ਆਇਆ ਆਇਆ ਭੱਜਾ। ਮੇਰੀ ਗੱਲ ਸੁਣ ਲਓ ਆੜੀ, ਰੋਟੀਆਂ ਤੁਹਾਨੂੰ ਉੱਥੇ ਬਣਾਉਣੀਆਂ ਪੈਣੀਆਂ ਆਪ। ਇਹ ਤੁਹਾਨੂੰ ਘਰ ਦਵਾਤਾ ਮੈਂ ਕਿਰਾਏ ਤੇ, ਤੇ ਇਹਦਾ ਕਿਰਾਇਆ ਹੈਗਾ ਮਹੀਨੇ ਦਾ ਪੰਜ ਹਜ਼ਾਰ, ਤੇ ਭਰੀ ਜਾਇਓ ਤੇ ਰਹੀ ਜਾਇਓ।
ਮੈਂ ਤੈਨੂੰ ਪੰਜ ਲੱਖ ਰੁਪਏ ਖਾਤੇ 'ਚ ਪਵਾਤਾ।
अरे अन्ना वापस जा रहा, अन्ना रोटी नहीं बनाएगा।
ਕਿੰਨਾ?
ਉਹ ਮੇਰੀ ਗੱਲ ਤਾਂ ਸੁਣ ਲੈ ਗੰਜਾ, ਜਾਂ ਤੂੰ ਪਹਿਲਾਂ ਭੱਜਣ ਨੂੰ ਹੋਏ ਨਾ ਜਾਂ ਹੁਣੇ ਭੱਜ ਜਾ ਪਿਆ ਗੇਟ।
मैं जा रहा, अन्ना जा रहा,
ਇਹੋ ਜਿਹਾ ਤੇਰਾ ਦੋਸਤ ਆ ਲੈ,
ਚੱਲ ਜਾ। ਅੱਛਾ, ਮੇਰੀ ਗੱਲ ਤਾਂ ਸੁਣ।
अन्ना जा रहा, अन्ना
ਇਹੋ ਜਿਹਾ ਤੇਰਾ ਦੋਸਤ ਆ ਲੈ,
ਉਹ ਨਹੀਂ, ਮੇਰੀ ਗੱਲ ਤਾਂ ਸੁਣ, ਇਹ ਮੇਰਾ ਪਹਿਲੀ ਇਹ
जा रहा।
ਕਾਹਦਾ ਬੈਲੀ ਆ, ਭੱਜਣ ਨੂੰ ਤਾਂ ਫਿਰਦਾ।
इसको मुंडी काट दो वाला।
ਮੇਰੀ ਗੱਲ- ਇਹਦੀ ਮੁੰਡੇ ਆਪਾਂ ਕੱਟ ਕੇ ਬਣਾ ਲਾਂਗੇ, ਇਹਦੀ ਸੀਰੀ ਬਣਾ ਦਾਂਗੇ ਆਪਾਂ, ਕੋਈ ਗੱਲ।
किधर को जाने का, किधर को जाने का?
ਬਣਾ ਲਈ ਸੀਰੀ ਬਣਾਉਣੀ ਸੌਖੀ ਆ, ਚੱਲ ਇੱਧਰ ਆਇਓ ਯਾਰ।
ਆ ਜਾ ਨਾ, ਮੇਰੀ ਗੱਲ ਸੁਣ।
ਪੱਖਾ ਹੈ ਨਹੀਂ। ਇੱਕ ਗੱਲ ਮੇਰੀ ਸੁਣ ਲਓ ਉੱਥੇ। ਹਾਂ ਹਾਂ ਹਾਂ,
ਹੈਲੋ, ਗੱਲ ਸੁਣ ਮੇਰੀ। ਇਹੋ ਪਿੰਜਾ ਹੋ ਕੀ ਕਹਿੰਦੇ, ਉਹ ਹਰਾ ਜਿਹਾ ਹੁੰਦਾ, ਕੱਟ ਕੇ ਪੈਪ ਜੀ ਪਾ ਕੇ ਦਿੰਦੇ ਆ।
नारियल पानी।
ਆਹੋ ਹੀ ਨਾਰੀਅਲ ਪਾਣੀ ਮੰਗਾ ਕੇ ਦੇ ਦੋ ਪੰਜ ਸੌ ਪੀਚ।
ਨਾਰੀਅਲ ਪਾਣੀ ਚੱਲ ਪਾਣੀ ਆਊਗਾ। ਮੇਰੀ ਗੱਲ, ਕੱਲਾ ਪਾਣੀ ਮਿਲੂਗਾ। ਤੜਕੇ ਚਾਰ ਵਜੇ ਟੂਟੀ ਆਉਂਦੀ ਹੈ। ਗੱਲ ਸੁਣ ਲੈ ਮੇਰੀ, ਤੂੰ ਵੀ ਗੱਲ ਸੁਣ ਲੈ। ਉਹ ਕਾਲਾ ਆ ਆਹ ਟੋਪੀ ਤਾਂ ਲਵਾ ਦੇ ਦੀ, ਕਿਹੜਾ ਅੰਨਾ ਇਹ?
अन्ने का रंग काला ऐसा नहीं हुआ, धूप में नारियल बेच के काला हुआ।
ਤੇ ਮੇਰਾ ਛਾਲਾ ਟੋਪੀ ਲਾ ਕੇ ਦਿਖਾ ਦੇ ਤੂੰ ਅੰਨਾ ਹੈ ਕਿ ਨਹੀਂ।
अन्ना is main villain.
ਇਹ ਹੁਣ ਪਤਾ ਲੱਗੂ ਤੈਨੂੰ ਕਿਹੜਾ ਇਹ ਹੈ।
ਮੇਰੀ ਗੱਲ ਸੁਣ ਲੈ, ਚੱਲ ਭਕਾਈ ਨਾ ਮਾਰੋ ਵਾਲੀ। ਤੇ ਤੜਕੇ ਚਾਰ ਵਜੇ ਟੂਟੀ ਆਊਗੀ, ਟੈਂਕੀ ਭਰ ਲਿਓ, ਠੀਕ ਹੈ? ਤੇ ਮੁੜ ਕੇ ਟੂਟੀ ਨਹੀਂ ਆਣੀ, ਨਾ ਮੋਟਰ ਲੱਗੀ ਆ ਕੁਝ। ਮੁੜ ਕੇ ਐਵੇਂ ਕਿਤੇ ਮੁੜ ਕੇ ਮੈਨੂੰ ਕਹੀ ਜਾਓਗੇ ਪਾਣੀ।
ਮੇਰੇ ਛਾਲਾ ਮਲੰਗਾ, ਮੈਂ ਤਾਂ ਉੱਠਦਾ ਹੀ ਗਿਆਰਾਂ ਵਜੇ ਆ।
ਮੈਨੂੰ ਨਹੀਂ ਪਤਾ ਫਿਰ, ਆਇਓ ਉੱਧਰ ਆਇਓ ਆਇਓ।
ਹੈਲੋ ਕਾਲੇ ਜਾ, ਤੂੰ ਗੱਲ ਸੁਣ ਮੇਰੀ, ਪੰਜ ਵਜੇ ਉੱਠੀ ਤੂੰ ਮੋਟਰ ਪਰ
ਓਏ ਆਇਆ ਯਾਰ,
अन्ना की इतनी बेइज्जती हो रही, तमिल में इसका नाम था।
ਮੋਟਰ ਚਲਾ। ਨਾਮ ਨੂੰ ਤੇ ਤੇਰਾ ਮੇਰੇ ਛਾਲਾ ਮਲੰਗਾ ਇੱਥੇ ਉੱਚੀ ਉੱਚੀ ਕਿੱਥੇ ਹੈ?
ਆਇਓ ਇੱਥੇ ਪਾਇਓ ਬਸ। ਏਸੀ ਉਸੀ ਹੈ ਨਹੀਂਗਾ, ਪੱਖਾ ਹੈਗਾ ਉਹ ਵੀ ਚੱਲਦਾ ਨਹੀਂਗਾ, ਕੱਲ ਨੂੰ ਸਹੀ ਕਰਾਵਾਂਗੇ।
यहाँ पे तो आसमान नीचे है, आसमान।
ਤੇ ਫਿਰ ਅਸੀਂ ਛਾਲਾ ਮਲੰਗਾ ਚ ਗਰਮੀ ਚ ਛੋਵਾਂਗੇ।
ਥੱਲੇ ਪਾਇਓ ਯਾਰ, ਤੁਹਾਨੂੰ ਕੀ ਹੁੰਦਾ ਹੈਗਾ?
ਮੇਰਾ ਛਾਲਾ ਮਲੰਗ, ਤੈਨੂੰ ਪਤਾ ਨਹੀਂ ਪੰਜ ਲੱਖ ਤੇਰੇ ਖਾਤੇ ਪਵਾਤਾ ਮੈਂ।
ਉਹ ਜਾਣ ਨੂੰ ਪੰਜ ਪੰਜ ਲੱਖ ਨੂੰ ਕਿਹੜਾ ਪਵਾਇਆ ਪੰਜ ਲੱਖ ਤੂੰ?
ਤੇਰਾ ਉਹ ਜ- ਉਹ ਜਿਹੜਾ ਕੀ ਹੁੰਦਾ ਉਹ ਗ੍ਰਾਮ ਜਾਂ ਉਹ ਛੋਰੀ ਗ੍ਰਾਮ ਜਾਂ ਕਹਿ ਗਿਆ, ਉਹ ਪਲੇ ਪਲੇ ਜਾਂ ਹੁੰਦਾ ਜਿਹੜਾ, ਉਹ ਚੈੱਕ ਕਰ ਉਹ Google Google Play ਉਹ ਚੈੱਕ ਕਰ ਤੇਰਾ।
Google Pay ਗੂਗਲ ਪੇ ਹੁੰਦਾ ਨਾਲੇ ਪਹਿਲੀ ਗੱਲ। ਦੂਜੀ ਗੱਲ, ਕਿਹੜੇ ਪਵਾਏ ਆ ਤੂੰ ਦਿਖਾ ਲੈ, ਤੂੰ ਦਿਖਾ, ਐਂਟਰੀ ਦਿਖਾ।
ਖੜ ਜਾ, ਤੈਨੂੰ ਮੈਂ ਦਿਖਾ ਦਿੰਦਾ।
अन्ना का फोन बंद है,
ਮੇਰਾ ਤਾਂ ਛਾਲਾ ਫੋਨ ਹੀ ਬੰਦ ਹੈ। ਉਹ ਤੂੰ ਚੈੱਕ ਤਾਂ ਕਰ ਸਹੀ।
ਹਾਂ, ਕਿਹੜੇ ਤੂੰ? ਉਹ ਚੰਗਾ ਜਾਣਦਾ ਮੈਨੂੰ, ਸੌਂ ਜਾਓ ਯਾਰ ਤੁਸੀਂ।
ਅੰਨਾ ਦੱਸੀ ਆਪਾਂ ਪਵਾਏ ਕਿ ਨਹੀਂ ਇਹਨੂੰ।
ਰੋਟੀ ਰੋਟੀ ਖਾਣੀ ਆ?
वो आई है तमिल से।
ਮੈਨੂੰ ਐਂ ਦੱਸੋ, ਖਾਧਾ ਕੁਝ ਕਿ ਨਹੀਂ ਖਾ ਕੇ ਆਏ ਹੋ?
ਭੁੱਖ ਤਾਂ ਲੱਗਦੀ ਛਾਲਾ ਮਲੰਗਾ, ਇੰਨੀ ਤੁਰਾਤਾ ਮੈਨੂੰ ਤੂੰ।
ਤੇ ਤੁਸੀਂ ਰਾਤ ਨੂੰ ਆਉਣ ਦੀ ਕੀ ਲੋੜ, ਤੜਕੇ ਆ ਜਾਂਦੇ।
ਮੇਰੇ ਲੱਤਾਂ ਤੜਵਾਤੇ, ਤੈਨੂੰ ਤਾਂ ਸ਼ਰਮ ਨਹੀਂ ਆਉਂਦੀ ਮੇਰੇ ਛਾਲੇ ਮਲੰਗਾ।
ਮੌਤ ਪੈਂਦੀ ਸੀਗੀ ਰਾਤ ਨੂੰ ਆਉਣ ਲੱਗੇ ਤੁਹਾਨੂੰ।
अरे अन्ना चुप, अन्ना
ਮੇਰੇ ਛਾਲੇ ਮਲੰਗੇ ਨੇ ਮੇਰੇ ਪੈਰ ਵੀ ਨਹੀਂ ਕੁੱਟਨੇ। ਅੰਨਾ ਤੂੰ ਦਬਾ ਦੀ ਮੇਰੇ ਪੈਰ।
ਚੱਲ ਕੋਈ ਨਹੀਂ, ਰੋ ਨਾ ਤੂੰ, ਚੰਗਾ ਯਾਰ, ਸੌਂ ਜਾ।
प्रधान चुप कर जा।
ਬਹਿ ਉੱਥੇ, ਬਹਿ ਕਿਰਾ ਥੱਲੇ ਬਹਿ। ਕੋਈ ਨਹੀਂ ਮੈਂ ਲੈਣਾ, ਕੋਈ ਨਹੀਂ।
ਮੇਰੇ ਛਾਲਾ ਮਲੰਗਾ, ਥੱਲੇ ਬੈਠੂ ਮੈਂ, ਤੂੰ ਕੁਰਸੀ ਲਵਾ ਪ੍ਰਧਾਨ ਵਾਸਤੇ, ਉਹ ਕੁਰਸੀਆਂ ਪਈਆਂ।
ਕਿ
सोफा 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 मंगवाएगा, सोफा।
ਕੁਰਸੀ ਆਪਣੀਆਂ ਨਹੀਂ ਗੀਆਂ, ਕੁਰਸੀਆਂ ਦੇ ਅਲੱਗ ਪੈਸੇ ਦੇਵਾਂਗੇ।
ਉਹ ਲੈ ਜਾ ਕੁਰਸੀਆਂ ਚੱਕ।
ਉਹ ਨਹੀਂ, ਕੁਰਸੀਆਂ ਆਪਣੀਆਂ ਨਹੀਂ, ਤੁਸੀਂ ਐਂ ਬਹਿ ਕਿਰਾ ਥੱਲੇ ਬਹਿ।
ਮੇਰੀ ਗੱਲ ਤਾਂ ਸੁਣ ਆ ਬਈ, ਕੁਰਸੀ
ਉਹ ਇਹ ਨਹੀਂ ਕਿਸੇ ਦੀ, ਇਹ ਕਿਸੇ ਦੀ ਹੈ ਯਾਰ।
ਮੇਰੀ ਉਹ ਮੇਰੀ ਗੱਲ ਤਾਂ
ਥੱਲੇ ਬਹਿ ਇੱਥੇ, ਇੱਥੇ ਇੱਥੇ ਬਹਿ, ਢੋ ਲੈ ਕੇ ਬਹਿ, ਮੰਨ ਲਓ ਗੱਲ।
अन्ना मेन विलन, अन्ना
ਚਲ ਬਹਿ ਜਾਓ ਫਿਰ।
ਹਾਂ,
अन्ना की बेइज्जती हो रही।
ਮੇਰੇ ਛਾਲੇ ਮਲੰਗ ਨੇ ਮੇਰੀ ਤਾਂ ਬੇਇੱਜ਼ਤੀ ਕਰਾਤੀ।
ਓਏ ਆ ਸਹੀ ਗੱਲ ਆ, ਚਾਦਰਾ ਆ ਭੈਣ ਆ, ਉਹੀ ਗੱਲਾਂ ਨੰਗਾ ਹੋਈ ਜਾਂਦਾ ਤੂੰ।
ਮੇਰਾ ਛਾਲਾ ਮਲੰਗਾ, ਤੂੰ ਚਾਦਰੇ ਤੋਂ ਥੱਲੇ ਦੇਖਦਾ ਹੀ ਕਾਤੋਂ ਹੈ?
ਤੇ ਥੱਲੇ ਕੁਛ ਪਾ ਤਾਂ ਲਿਆ ਕਰ, ਨੰਗਾ ਹੋਈ ਜਾਂਦਾ ਗਾ, ਕੋਈ ਨਿੱਕਰ ਨੁੱਕਰ ਪਾ ਲਿਆ ਕਰ ਥੱਲੋਂ ਦੀ।
ਕੱਛਾ ਪਾਇਆ ਹੋਇਆ ਮੇਰੇ ਥੱਲੇ, ਤੈਨੂੰ ਦਿਖਿਆ?
ਪਾਇਆ ਕੱਛਾ ਦਿਖੀ ਜਾਂਦਾ ਤੇ ਕੱਛਾ ਵੀ ਦਿਖੀ ਜਾਂਦਾ ਤੇ ਸਾਰਾ ਕੁਝ ਦਿਖੀ ਜਾਂਦਾ ਗਾ।
ਤੂੰ ਤਾਂ ਕੁਝ ਹੋਰ ਹੀ ਦੇਖਣ ਨੂੰ ਫਿਰਦਾ।
अभी अन्ना ने अपनी ड्रेस नहीं पहनी,
ਫਿਰ ਤਾਂ ਕੁਝ ਹੋਰ ਦੇਖ।
ਮੇਰਾ ਛਾਲਾ ਮਲੰਗ, ਜਾ ਸਾਡੀ ਰੋਟੀ ਰੋਟੀ ਲੈ ਕੇ ਆ ਫਿਰ।
जब अपने गेटअप देखेगा ना।
ਪਹਿਲਾਂ ਪੱਖਾ
ਉਹ ਰੋਟੀ ਦਾ ਮੈਂ ਲਿਆ ਦੂੰ, ਮੇਰੀ ਗੱਲ ਸੁਣੋ ਇੱਕ ਮਿੰਟ।
ਸੁਣਾ ਦੇ।
ਤੁਸੀਂ ਇੰਨੀ ਦੂਰੋਂ ਭੈਣ ਬੱਸ ਤੇ ਆਏ ਹੋ ਯਾਰ?
ਬੱਸ ਤੇ ਆਵਾਂਗੇ, ਹੋਰ ਅੱਛੇ ਹਵਾਈ ਜਹਾਜ਼ ਤੇ ਆਵਾਂਗੇ।
ਤੂੰ ਤੇ ਟਰਾਲੇ ਚੱਲਦੇ, ਜਹਾਜ਼ ਚੱਲਦੇ, ਟਰਾਲੇ ਤੇ ਜਹਾਜ਼ ਲੈ ਕੇ ਨਹੀਂ ਆਇਆ।
ਉਹ ਜਹਾਜ਼ ਤਾਂ ਫਿਰ ਗਏ ਵਿੱਚ ਕੈਨੇਡਾ ਨੂੰ।
ਇੱਕ ਜਹਾਜ਼ ਹੀ ਸੀਗਾ।
ਇੱਕ ਜਹਾਜ਼ ਕਿਵੇਂ ਮਲੰਗਾ?
ਹਾਂ।
ਇੱਕ ਅਮਰੀਕਾ ਚੱਲਦਾ ਮੇਰਾ ਜਹਾਜ਼, ਇੱਕ ਕੈਨੇਡਾ ਚੱਲਦਾ, ਇੱਕ ਆਸਟ੍ਰੇਲੀਆ ਚੱਲਦਾ।
अन्ना का जहाज चलता समुद्र में मछली पकड़ने वाला।
ਲੈ, ਤੇ ਫਿਰ ਇਹਦੇ ਵੱਲ ਤੇ ਆ ਜਾਂਦਾ।
ਉਹ ਵੀ ਚੱਲਦਾ ਫਿਰ ਉਹ।
ਤੇ ਉਹ ਇਹਦੇ ਵੱਲ ਤੇ ਆ ਜਾਂਦਾ, ਸਮੁੰਦਰ ਵੀ ਆ ਜਾਂਦਾ।
यहाँ पे समुद्र नहीं है ना।
ਮੇਰਾ ਛਾਲਾ ਨਾ ਤੂੰ ਬਕਵਾਸ ਕਰੀ ਜਾਂਦਾ, ਮੇਰੇ ਇੱਥੇ ਬੇਇੱਜ਼ਤੀ ਕਰਾਉਣ ਨੂੰ ਹੋਇਆ, ਮੈਂ ਤਾਂ ਚੁੱਪ ਕਰਕੇ ਨਹੀਂ ਬੈਠਿਆ ਜਾਂਦਾ ਤੇਤੋਂ।
यहाँ पे तू बात कर, मुझको इसका समझ नहीं आ रहा क्या बोल रहा है।
ਓਏ ਮੇਰੀ ਗੱਲ ਸੁਣ, ਮੈਂ ਤੂੰ ਚੱਲ ਕੋਈ ਗੱਲ ਨਹੀਂ, ਆਏਗਾ ਤੇ ਮਰਜ਼ੀ, ਤੁਸੀਂ ਅੱਜ ਦਾ ਦਿਨ ਇੱਥੇ ਕੱਢੋ, ਕਿਸੇ ਨੂੰ ਰੌਲਾ ਨਾ ਪਾਇਓ ਬਾਹਰ ਤੇ ਤੜਕੇ ਆ ਕੇ ਬੁੜੀਆਂ ਨਾਲ ਗੁਆਂਢੀਆਂ ਦੇ ਕਿਤੇ ਤਾੜੀ ਆਓ। ਮੇਰੀ ਗੱਲ ਸੁਣ ਲੈ ਇਹ।
ਮੇਰਾ ਛਾਲਾ ਮਲੰਗਾ, ਬੈਲੀ ਬੰਦੇ ਤਾਂ ਬੈਠੇ ਨਹੀਂ, ਜਨਾਨੀਆਂ ਵੱਲ ਝਾਕਦੇ।
ਚੱਲ ਠੀਕ, ਬਾਹਲੀ ਵਧੀਆ ਗੱਲ ਆ ਫਿਰ ਤਾਂ।
ਤੈਨੂੰ ਕੀ ਪਤਾ ਬੈਲੀਆਂ ਦਾ? ਅੱਛੀ ਤਾਂ ਬੰਦੇ ਵੱਢਣ ਨੂੰ ਆਏ ਆ ਬਸ।
ਚੱਲ ਠੀਕ ਹੋ, ਮੈਂ ਰੋਟੀ ਪਾਣੀ ਦਾ ਜੁਗਾੜ ਕਰੂੰਗਾ ਕੋਈ, ਸੌਂ ਜਾਓ ਕਿਹੜਾ ਜੇ ਰੋਟੀ ਨਾ ਆਈ।
ਅੱਛੀ ਤਾਂ ਅੱਛੀ ਤਾਂ ਅੱਛੀ ਮੇਰੀ ਗੱਲ ਸੁਣ, ਤੂੰ ਸਾਨੂੰ ਸਵੇਰੇ ਉਹ ਫਾਈਲ ਜੀ ਲਿਆ ਦੀ ਸਾਡੀ, ਜਿਹਦੇ ਜਿਹਦੇ ਚ ਲਿਖਿਆ ਪਿਆ ਵੀ ਆਹਾ ਤੁਸੀਂ ਕੀ ਕਹਿੰਦੇ ਆ ਇੱਥੇ ਕਬਜ਼ਾ ਆਹ ਲੈਣਾ ਜਿਹੜੇ।
ਕਾਹਦੇ ਵਾਲੀ? ਓਏ ਭਰਾਵਾ ਤੜਕੇ ਦੇਖਾਂਗੇ ਯਾਰ, ਤੂੰ ਯਾਰ ਸੰਤ ਯਾਰ ਐ ਨਾ ਕਰਿਆ ਕਰ ਯਾਰ।
ਉਹ ਖਤ ਮੇਰੀ ਗੱਲ ਸੁਣੋ ਅੰਨਾ, ਮੈਂ ਤਾਂ ਛੋਂਗਾ ਸਾਰੀ ਰਾਤ ਛੋਂਗਾ, ਠੀਕ ਹੈ?
अन्ना
ਮੈਂ ਤਾਂ ਮੇਰੇ ਤਾਂ ਗੋਡੇ ਬੜੇ ਦੁਖਦੇ ਆ, ਤੇ ਉਹ ਐਂ ਕਰੀ ਮੈਨੂੰ ਪੱਖੇ ਚੱਲਦੇ ਰਹੀ ਸਾਰੀ ਰਾਤ।
ਓਏ ਆ ਐਨਕ ਜੀ ਕਿਹਤੋਂ ਲੈ ਕੇ ਆਇਆ ਮੰਗ ਕੇ?
ਮੇਰੇ ਛਾਲਿਆ ਮਲੰਗਾ, ਮੇਰੀ ਕੰਪਨੀ ਦੀ ਐਨਕ ਹੈ ਇਹ।
ਆਪਦੀ ਕੰਪਨੀ ਦੇ ਦੀ? ਕਿਹੜੀ ਕੰਪਨੀ ਦੀ?
ਮੇਰੀ ਆ ਛੱਟ, ਮੇਰਾ ਆਪਦਾ ਬ੍ਰਾਂਡ ਹੈ ਇਹ।
ਕਿਹੜਾ ਬ੍ਰਾਂਡ ਆ ਗਿਆ ਤੇਰਾ?
ਮੇਰਾ ਹੈਗਾ ਉਹ ਲਬਨ ਲੇਬਨ।
ਹੂੰ, ਪੜ੍ਹ ਕੇ ਤਾਂ ਤੂੰ ਦੱਸੀ ਜਾਂਦਾ ਗਾ। ਮੇਰੀ ਗੱਲ ਸੁਣ, ਉਹ ਚੰਗਾ ਦਿਮਾਗ ਨਾ ਖਾ ਯਾਰ ਮੇਰੀ ਗੱਲ।
ਤੇ ਪੜ੍ਹ ਕੇ ਦੱਸੂਗਾ ਫਿਰ।
ਤੂੰ ਹੁਣ ਸੌਂ ਜਾ, ਤੁਸੀਂ ਕੀ ਕਹਿੰਦੇ ਰੋਟੀ ਰੂਟੀ ਤਾਂ ਮੈਂ ਦੇਖਦਾ ਲੈ ਕੇ ਆਉਂਗਾ, ਆ ਗਿਆ ਤਾਂ ਤੁਸੀਂ ਖਾ ਲਓ ਤਾਂ ਪੈ ਜਾਓ, ਤੜਕੇ ਤੜਕੇ ਨਾਲ ਦੇਖਾਂਗੇ, ਠੀਕ ਹੈ? ਸੌਂ ਜਾਓ ਜਾ।
प्रधान बेइज्जती,
ਮੇਰੀ ਗੱਲ ਸੁਣ, ਐਂ ਪੈ ਜੰਨੇ ਆਪਾਂ ਤਾਂ।
तुझको कितना मच्छी चावल खिलाया वहां पे।
ਤੂੰ ਮੇਰੀ ਗੱਲ ਸੁਣ, ਆਪਾਂ ਲੰਬੇ ਪੈਨੇ, ਮੈਨੂੰ ਤਾਂ ਪਤਾ ਹੈ ਮਲੰਗ ਕੀ ਕਿਹੜਾ ਕੁਛ ਲਿਆ ਕੇ ਖਵਾਉਂਦਾ ਰੋਟੀ।
ये तेरी दोस्ती करके मैं चुप बैठा, नहीं तो साले का मुंडी काट देता।
ਚੱਲ ਛੋਜਾ ਹੁਣ, ਮੇਰੇ ਛਾਲੇ ਦਾ ਬੁੱਥੜੀ ਬੁੱਥੜ ਕੁੱਟੂ ਮੇਰੇ ਛਾਲੇ ਮਲੰਗ ਦਾ।
तू ऐसा बोलेगा punjab में आके?
ਛੋਜਾ ਹੁਣ ਤੂੰ, ਛੋਜਾ ਹੁਣ ਤੂੰ ਚੁੱਪ ਕਰਕੇ ਪੈ ਜਾ, ਪੈ ਜਾ। ਚੱਲ ਮੇਰੇ ਪੱਖੇ ਚੱਲ ਦੇ ਤੂੰ।
अन्ना is villain.